ਟਰੈਕਟਰਾਂ ਵਿੱਚੋਂ ਟਰੈਕਟਰ, ਆਪਣਾ ਟਰੈਕਟਰ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਦੇ ਆਈਕਨ ਤੇ ਕਰ ਦਿਓ ਕਲਿੱਕ, ਤਾਂ ਜੋ ਟਰੈਕਟਰਾਂ ਦੀ ਜਾਣਕਾਰੀ ਤੁਹਾਨੂੰ ਮਿਲ ਸਕੇ ਸਭ ਤੋਂ ਪਹਿਲਾਂ।
ਸਤਿ ਸ਼੍ਰੀ ਅਕਾਲ ਦੋਸਤੋ, ਪਹਿਲਾਂ ਦੇ ਵਾਂਗ ਅੱਜ ਸਾਡੇ ਕੋਲ ਟਰੈਕਟਰ ਆ ਗਿਆ ਜੀ ਮਹਿੰਦਰਾ ਚਾਰ ਸੌ ਪਝੱਤਰ। ਰੇਟ ਹੈਗਾ ਜੀ ਦੋ ਲੱਖ ਤੇ ਸੱਤਰ ਹਜ਼ਾਰ ਰੁਪਈਆ ਤੇ ਮਾਡਲ ਹੈਗਾ ਜੀ ਦੋ ਹਜ਼ਾਰ ਦਸ ਤੇ ਨੰਬਰ ਹੈਗਾ ਜੀ ਰਾਜਸਥਾਨ ਦਾ, ਏਰੀਆ ਹੈਗਾ ਜੀ ਸ਼੍ਰੀਨਗਰ ਤੇ ਕੰਟੈਕਟ ਨੰਬਰ ਤੁਸੀਂ ਖੁਦ ਦੇਖ ਸਕਦੇ ਹੋ ਜੀ, ਸ਼ੋਅ ਹੋ ਰਹੇ ਨੇ ਤੇ ਕੰਡੀਸ਼ਨ ਵੀ ਤੁਸੀਂ ਟਰੈਕਟਰ ਦੀ ਖੁਦ ਦੇਖ ਸਕਦੇ ਹੋ, ਚੰਗੀ ਕੰਡੀਸ਼ਨ ਦੇ ਵਿੱਚ ਟਰੈਕਟਰ ਹੈਗਾ ਜੀ। ਤੇ ਤੁਸੀਂ ਵੀ ਕੋਈ ਟਰੈਕਟਰ ਜਾਂ ਖੇਤੀ ਦਾ ਸੰਦ ਵੇਚਣਾ ਚਾਹੁੰਦੇ ਹੋ ਤਾਂ ਸਾਨੂੰ ਬਿਆਸੀ ਅੱਠ ਸੌ ਨੱਬੇ ਜ਼ੀਰੋ ਛਪੰਜਾ ਬਾਈ ਤੇ ਆਪਦੇ ਟਰੈਕਟਰ ਜਾਂ ਖੇਤੀ ਦੇ ਸੰਦ ਦੀਆਂ ਜਾਂ ਕਾਰ ਦੀਆਂ ਫੋਟੋਆਂ ਭੇਜ ਸਕਦੇ ਹੋ ਜੀ। ਤੇ ਬਹੁਤ ਹੀ ਜ਼ਿਆਦਾ ਚੰਗੀ ਕੰਡੀਸ਼ਨ ਦੇ ਵਿੱਚ ਟਰੈਕਟਰ ਹੈਗਾ ਜੀ ਤੇ ਕੰਡੀਸ਼ਨ ਤੁਸੀਂ ਖੁਦ ਦੇਖ ਸਕਦੇ ਹੋ ਜੀ। ਤੇ ਅੱਗੇ ਸਾਡੇ ਕੋਲੇ ਆ ਜਾਂਦਾ ਜੀ ਫੋਰਡ ਛੱਤੀ ਸੌ, ਮਾਡਲ ਹੈਗਾ ਜੀ ਉੱਨੀ ਸੌ ਛਿਹੱਤਰ ਤੇ ਟਾਇਰ ਹੈਗੇ ਆ ਜੀ ਨੱਬੇ ਪਰਸੈਂਟ। ਫੋਨ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਜੀ। ਮਿਊਜ਼ਿਕ ਸਿਸਟਮ ਲੱਗਿਆ ਹੋਇਆ, engine gear pump left okay ਆ ਜੀ। ਏਰੀਆ ਹੈਗਾ ਜੀ ਮੋਗਾ ਤੇ ਪ੍ਰਾਈਸ ਹੈਗਾ ਜੀ ਇੱਕ ਲੱਖ ਤੇ ਸੱਤਰ ਹਜ਼ਾਰ ਰੁਪਈਆ। ਕੰਡੀਸ਼ਨ ਤੁਸੀਂ ਟਰੈਕਟਰ ਦੀ ਦੇਖ ਸਕਦੇ ਹੋ ਜੀ, ਚੰਗੀ ਕੰਡੀਸ਼ਨ ਦੇ ਵਿੱਚ ਟਰੈਕਟਰ ਹੈਗਾ ਜੀ ਤੇ ਜ਼ਿਮੀਂਦਾਰਾ ਟਰੈਕਟਰ ਆ ਜੀ। ਸਾਊਂਡ ਸਿਸਟਮ ਵਧੀਆ ਲੱਗਿਆ ਹੋਇਆ ਜੀ। ਅੱਗੇ ਸਾਡੇ ਕੋਲੇ ਆ ਜਾਂਦੀ ਹੈਗੇ ਜੀ ਗਿਆਰਾਂ ਹਲ, ਪ੍ਰਾਈਸ ਹੈਗਾ ਜੀ ਸੋਲਾਂ ਹਜ਼ਾਰ ਰੁਪਈਆ, ਏਰੀਆ ਹੈਗਾ ਏਰੀਆ ਹੈਗਾ ਜੀ ਸੁਨਾਮ ਤੇ ਫੋਨ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਜੀ। ਤੇ ਅੱਗੇ ਸਾਡੇ ਕੋਲੇ ਆ ਜਾਂਦੇ ਜੀ ਸੱਤ ਫੁੱਟਾ ਰੋਟਾਵੇਟਰ ਆ ਜੀ ਤੇ ਪ੍ਰਾਈਸ ਹੈਗਾ ਪੈਂਹਠ ਹਜ਼ਾਰ ਰੁਪਈਆ, ਮਾਡਲ ਹੈਗਾ ਜੀ ਦੋ ਹਜ਼ਾਰ ਤੇਰਾਂ। ਜੇ ਕਿਸੇ ਵੀਰ ਨੇ ਲੈਣਾ ਹੋਵੇ ਤਾਂ ਕੰਟੈਕਟ ਕਰ ਸਕਦੇ ਹਾਂ ਜੀ, ਜਿਹੜੇ ਹਲ ਦੇ ਉੱਤੇ ਕੰਟੈਕਟ ਨੰਬਰ ਸੀ। ਤੇ ਅੱਗੇ ਸਾਡੇ ਕੋਲ ਆਂਦਾ ਜੀ ਸੋਨਾਲੀਕਾ ਸੱਤ ਸੌ ਚਾਲੀ, ਮਾਡਲ ਹੈਗਾ ਜੀ ਦੋ ਹਜ਼ਾਰ ਇੱਕ ਤੇ ਏਰੀਆ ਹੈਗਾ ਜੀ ਸਰਦੂਲਗੜ੍ਹ ਤੇ ਰੇਟ ਹੈਗਾ ਜੀ ਇੱਕ ਲੱਖ ਤੇ ਉਨਤਾਲੀ ਹਜ਼ਾਰ ਰੁਪਈਆ ਤੇ ਫੋਨ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਜੀ, ਸ਼ੋਅ ਹੋ ਰਹੇ ਨੇ ਸਕਰੀਨ ਦੇ ਉੱਤੇ। ਤੇ ਚੰਗੀ ਕੰਡੀਸ਼ਨ ਵਿੱਚ ਟਰੈਕਟਰ ਹੈਗਾ ਜੀ, ਬਾਈ ਦੇ ਕੰਮ ਲਈ ਬਹੁਤ ਵਧੀਆ ਟਰੈਕਟਰ ਹੈ ਜੀ, ਤੇਲ ਬਹੁਤ ਹੀ ਜ਼ਿਆਦਾ ਘੱਟ ਖਾਂਦਾ ਜੀ ਸੋਨਾਲੀਕਾ ਸੱਤ ਸੌ ਚਾਲੀ। ਤੇ ਅੱਗੇ ਸਾਡੇ ਕੋਲ ਆ ਜਾਂਦਾ ਜੀ ਸਵਰਾਜ ਸੱਤ ਸੌ ਪੈਂਤੀ ਐਫ ਈ, ਬਹੁਤ ਹੀ ਜ਼ਿਆਦਾ ਵਧੀਆ ਟਰੈਕਟਰ ਹੈ ਜੀ, ਉੱਨੀ ਸੌ ਸਤਾਨਵੇਂ ਮਾਡਲ ਹੈ ਜੀ, ਰੇਟ ਹੈਗਾ ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ ਤੇ ਫੋਨ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਤੇ ਹੋਰ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਕੰਟੈਕਟ ਤੇ ਲੈ ਸਕਦੇ ਹੋ ਜੀ। ਚੰਗਾ ਟਰੈਕਟਰ ਹੈ ਜੀ। ਤੇ ਅੱਗੇ ਸਾਡੇ ਕੋਲੇ ਆ ਜਾਂਦਾ ਜੀ ਸੋਨਾਲੀਕਾ ਸਿਕੰਦਰ ਸੱਤ ਸੌ ਪੰਜਾਹ, ਮਾਡਲ ਹੈਗਾ ਜੀ ਦੋ ਹਜ਼ਾਰ ਅਠਾਰਾਂ ਤੇ ਟਾਇਰ ਹੈਗੇ ਜੀ ਨੜਿਨਵੇਂ ਪਰਸੈਂਟ, ਏਰੀਆ ਹੈਗਾ ਜੀ ਜਿੰਦ ਹਰਿਆਣਾ ਪ੍ਰਾਈਸ ਹੈਗਾ ਜੀ ਪੰਜ ਲੱਖ ਤੇ ਪਝੱਤਰ ਹਜ਼ਾਰ ਰੁਪਈਆ। ਮੋਬਾਈਲ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਜੀ। ਤੇ ਤੁਸੀਂ ਵੀ ਕੋਈ ਖੇਤੀ ਦਾ ਸੰਦ ਵੇਚਣਾ ਹੋਵੇ, ਕਾਰ ਵੇਚਣੀ ਹੋਵੇ ਜਾਂ ਕੋਈ ਵੀ ਬੁਲਟ ਮੋਟਰਸਾਈਕਲ ਵੇਚਣਾ ਹੋਵੇ ਜਾਂ ਕੁਝ ਵੀ ਵੇਚਣਾ ਹੋਵੇ, ਹਲ, ਟਰਾਲੀ, ਸੁਹਾਗਾ, ਰੋਟਾਵੇਟਰ, ਸਾਡੇ ਡਿਸਕ੍ਰਿਪਸ਼ਨ ਵਿੱਚ ਦਿੱਤੇ ਨੰਬਰਾਂ ਤੇ ਸਾਨੂੰ ਫੋਟੋਆਂ ਭੇਜੋ ਜੀ। ਮਾਡਲ, ਰੇਟ, ਪ੍ਰਾਈਸ, ਏਰੀਆ ਸਭ ਕੁਝ ਲੈ ਕੇ ਭੇਜ ਦਿਓ ਜੀ। ਅੱਗੇ ਸਾਡੇ ਕੋਲ ਆ ਜਾਂਦਾ ਜੀ ਅਰਜੁਨ ਛੇ ਸੌ ਪੰਜ, ਮਾਡਲ ਹੈਗਾ ਜੀ ਦੋ ਹਜ਼ਾਰ ਅੱਠ, ਏਰੀਆ ਹੈਗਾ ਜੀ ਧਰਮਕੋਟ ਮੋਗਾ ਤੇ ਰੇਟ ਹੈਗਾ ਜੀ ਤਿੰਨ ਲੱਖ ਤੇ ਪਚਾਸੀ ਹਜ਼ਾਰ ਰੁਪਈਆ। ਮੋਬਾਈਲ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਜੀ। ਤੇ ਟਾਇਰ ਹੈਗੇ ਆ ਜੀ ਨਿਊ। ਕੰਡੀਸ਼ਨ ਤੁਸੀਂ ਟਰੈਕਟਰ ਦੀ ਦੇਖ ਸਕਦੇ ਹੋ ਜੀ। ਅਰਜੁਨ ਛੇ ਸੌ ਪੰਜ ਵਾਹੀ ਲਈ ਬਹੁਤ ਵਧੀਆ ਟਰੈਕਟਰ ਹੈ ਜੀ ਤੇ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ ਟਰੈਕਟਰ ਦੀ, ਚੰਗੀ ਕੰਡੀਸ਼ਨ ਵਿੱਚ ਟਰੈਕਟਰ ਹੈ ਜੀ। ਅੱਗੇ ਸਾਡੇ ਕੋਲ ਆ ਜਾਂਦੀ ਹੈਗੀ ਜੀ ਫੋਰਡ ਫਿਗੋ ਕਾਰ, ਮਾਡਲ ਹੈਗਾ ਜੀ ਦੋ ਹਜ਼ਾਰ ਗਿਆਰਾਂ, ਏਰੀਆ ਹੈਗਾ ਜੀ ਜੋਹਰਰ ਰੋਹੀ ਸੈਸਾ ਕੋਲ ਜੀ ਤੇ ਡਿਮਾਂਡ ਹੈਗੀ ਦੋ ਲੱਖ ਤੇ ਪੱਚੀ ਹਜ਼ਾਰ ਰੁਪਈਆ। ਮੋਬਾਈਲ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਜੀ। ਚੰਗੀ ਕੰਡੀਸ਼ਨ ਦੇ ਵਿੱਚ ਕਾਰ ਆ ਜੀ। ਕੰਡੀਸ਼ਨ ਤੁਸੀਂ ਇਨਰ ਤੋਂ ਵੀ ਦੇਖ ਸਕਦੇ ਹੋ, ਚੰਗੀ ਕੰਡੀਸ਼ਨ ਵਿੱਚ ਹੈਗੀ ਹੈ ਜੀ ਗੱਡੀ। ਤੇ ਸਾਡੇ ਚੈਨਲ ਨੂੰ ਇਦਾਂ ਹੀ ਪਿਆਰ ਦਿੰਦੇ ਰਹੋ ਜੀ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ ਜੀ। ਕਮੈਂਟਾਂ ਦੇ ਵਿੱਚ ਸਾਡੀਆਂ ਕਮੀਆਂ ਜ਼ਰੂਰ ਦੱਸਿਆ ਕਰੋ ਜੀ। ਤੇ ਤੁਸੀਂ ਵੀ ਕੋਈ ਹਲ ਸੁਹਾਗਾ, ਤੁਹਾਨੂੰ ਪਹਿਲਾਂ ਮੈਂ ਦੱਸ ਚੁੱਕਿਆ ਜੀ, ਡਿਸਕ੍ਰਿਪਸ਼ਨ ਵਿੱਚ ਦੇਖੋ ਜਾ ਕੇ। ਕੋਈ ਵੀ ਟਰੈਕਟਰ ਵੇਚਣਾ ਹੋਵੇ, ਕਾਰ ਵੇਚਣੀ ਹੋਵੇ, ਹਲ, ਕੋਈ ਵੀ ਖੇਤੀ ਦਾ ਸੰਦ ਵੇਚਣਾ ਹੋਵੇ, ਬਿਆਸੀ ਅੱਠ ਸੌ ਨੱਬੇ ਜ਼ੀਰੋ ਛਪੰਜਾ ਬਾਈ ਤੇ ਕਰੋ ਜੀ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸੋ।